ਆਜੋ ਤਾਇਆ ਜੀ।
ਕਿੱਦਾਂ?
ਹਾਂਜੀ ਵਧੀਆ, ਆਜੋ ਬਹਿ ਜਾਓ। ਆਜੋ।
ਵੇਖ ਲੈ, ਤੇਰੇ ਨਿੱਕੇ ਵੀਰ ਨੇ ਲੈ ਲਈ ਆ ਬੁਲਟ ਤੇ ਤੂੰ ਵੀ ਲੈ ਲੈ ਕਿਤੇ।
ਅੱਛਾ, ਵਧਾਈ ਹੋਵੇ ਗੁਰਜੋਤ ਫਿਰ ਤੈਨੂੰ।
ਬਸ ਤੁਹਾਨੂੰ ਵਧੀਆ ਵਧੀਆ।
ਆਜੋ ਬਹਿ ਜਾ।
ਨਹੀਂ ਬਸ ਹੁਣ ਹੂਟਾ ਹੂਟਾ ਲੈ ਆਈਏ।
ਬੈਨੇ ਅਸੀਂ ਆਏ ਗੇੜਾ ਲਾ ਕੇ।
ਅੱਛਾ।
ਮੈਨੂੰ ਆਂਦਾ ਵੇਖ ਤਾਇਆ।
ਅੱਛਾ, ਕਿੰਨੇ ਦਾ ਲਿਆ ਜੇ?
ਕਿੰਨੇ ਲਿਆ ਉਹ ਦੱਸ।
ਇਹ ਦੋ ਕੁ ਲੱਖ ਤੱਕ ਪੈ ਹੀ ਗਿਆ।
ਦੋ ਦਾ।
ਅੱਛਾ, ਵਧੀਆ ਹੈ ਫਿਰ ਤੇ।
ਹਾਂ, ਹੋਰ ਤੇ ਲੈ ਲੈ ਤੂੰ ਵੀ ਹੁਣ।
ਹਾਂਜੀ ਵਧੀਆ। ਕੋਈ ਨਹੀਂ, ਲਵਾਂਗੇ ਅਸੀਂ ਵੀ।
ਤੇ ਮੁੰਡਾ ਖੁੰਡਾ ਵਾ, ਗੇੜੀ ਛੇੜੀ ਮਾਰਿਆ ਕਰ ਇਹਦੇ ਉੱਤੇ। ਮੇਰੇ ਵਰਗਾ ਬੁੱਢਾ ਬੈਠਾ ਤੇ ਉਦਾਂ ਹੀ ਲੱਗਦਾ ਜਿੱਦਾਂ ਗੱਡੇ ਤੇ ਬੈਠਾ ਹੁੰਦਾ।
ਨਹੀਂ, ਮੈਂ ਕੀ ਕਰਨਾ ਲੈ ਕੇ ਬੁਲਟ।
ਲੈ, ਉਹ ਨੌਜਵਾਨ ਮੁੰਡੇ ਹੁਣ ਅੱਜ ਕੱਲ ਇਹੀ ਲੈਣ ਡਏ ਆ।
ਹੈਗੇ ਸਹੀ, ਪਰ ਮੇਰੇ ਕੋਲ ਮੋਟਰਸਾਈਕਲ ਹੀ ਸਹੀ ਆ, ਉਹ ਸਹੀ ਆ। ਮੈਨੂੰ ਕਿੱਥੇ ਵਾਰਾ ਖਾਣਾ, ਤੇਲ ਕਿੰਨਾ ਪੈਂਦਾ ਇਹਦਾ, ਤੇਲ ਕਿੰਨਾ ਖਾਣਾ।
ਉੱਤੇ ਪਰ ਟੌਰ ਨਹੀਂ ਨਾ ਬਣਦੀ ਇਹੋ ਜਿਹੀ, ਇੱਥੇ ਸਕੂਲੇ ਜਾਣ ਚ ਮਜ਼ਾ ਆਉਂਦਾ।
ਲੈ ਤੇ ਜਦੋਂ ਦੁੱਗ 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 ਕਰਕੇ ਜਾਣਾ ਤੇ ਪਤਾ ਤੇ ਫੇਰ ਹੀ ਲੱਗਣਾ ਨਾ, ਲੈ ਵੀ ਫਲਾਣੇ ਦਾ ਮੁੰਡਾ ਜਾਣ ਡਿਆ ਗਲੀ ਦੇ ਵਿੱਚੋਂ ਦੀ ਲੰਘ ਕੇ।
ਨਹੀਂ, ਟੋਰ ਬਣਾ ਕੇ ਮੈਂ ਕੀ ਕਰਨੀ ਆ, ਏਦਾਂ ਸਹੀ ਆ।
ਹੂੰ ਮੈਂ ਦੇਖਿਆ ਵੇਖ ਲਾ ਮੱਲਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਂ,
ਚਲੋ ਵੀਰ, ਸ਼ਾਮੀ ਗੇੜੀ ਮਾਰ ਕੇ ਆਵਾਂਗੇ, ਫਿਰ ਹੂਟੇ ਹੂਟੇ ਲੈ ਕੇ ਆਵਾਂਗੇ, ਕੋਈ ਨਹੀਂ।
ਕੋਈ ਨਹੀਂ, ਵੇਖ ਲਿਓ, ਵਧਾਈ ਦਿਓ ਫਿਰ ਮੇਰੇ ਚਾਚੀ ਨੂੰ।
ਨਹੀਂ ਤੇ ਚਾਚੀ ਨੂੰ ਵਧਾਈ ਅਸੀਂ ਦੇਣੀ ਆ। ਤੈਨੂੰ ਕੀ ਗੱਲ ਜਗਾੜੀ ਛਾਪੇ ਗੱਡੇ ਆ? ਤੂੰ ਵੀ ਗਾੜੀ ਜਾ ਕੇ ਵਧਾਈ ਦੇ ਸਕਦਾ ਵਾ। ਹੁਣ ਤੂੰ ਬਿਲਕੁਲ ਨਿਆਣਾ ਨਾ ਬਣ ਬਣ ਬਹਿ, ਸਿਆਣਾ ਵਾ ਹੁਣ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਆਊਂਗਾ ਜੇ ਸ਼ਾਮਾਂ ਨੂੰ ਏਦਾਂ, ਮੈਂ ਆਉਣਾ ਘਰੇ ਫਿਰ ਤੁਹਾਡੇ।
ਹਾਂਜੀ, ਕੋਈ ਨਹੀਂ, ਆ ਜਾਇਓ।
ਹਾਂਜੀ।
ਵੇਖ ਲੈ, ਆ ਜਾ।
ਨਹੀਂ ਨਹੀਂ, ਕੋਈ ਨਹੀਂ, ਮੈਂ ਆਉਣਾ ਵਾਂ ਸ਼ਾਮਾਂ ਨੂੰ।
ਅੱਛਾ, ਜੇ ਲੈਣਾ ਹੂੜਾ ਆੜਾ ਤੇ ਵੇਖ ਲਾ।
ਹਾਂਜੀ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਘੁੰਮੋ।
ਖਰਿਆ ਜੇ ਤੂੰ ਚੜ ਕੇ ਇਹਦੇ ਉੱਤੇ ਤੈਨੂੰ ਵੀ ਆਦਤ ਪੈ ਜੇ ਵੀ ਮੈਂ ਲੈਣਾ ਵਾ ਇਹ।
ਆਇਆ ਆਦਤ ਪੈ ਹੀ ਜਾਂਦੀ ਹੈ, ਪਰ ਜੇ ਕੁਝ ਕੋਲ ਹੋਵੇ ਤਾਂ ਫੇਰ ਹੀ ਹੈ।
ਸਭ ਕੁਛ ਕੋਲ ਆ। ਆ ਖੱਤੇ ਜੇ ਪਾਣੀ ਖਲੋਤਾ ਰਹਿੰਦਾ। ਮਾਰ ਹਾਂ ਤਹਿਸੀਲਦਾਰ ਦੇ ਸਾਹਮਣੇ ਘੁੱਗੀ ਤੇ ਤੈਨੂੰ ਹੁਣੇ ਲੈ ਦਿੰਦੇ। ਇਹ ਕਿਹੜੀ ਗੱਲ ਆ?
ਹੈ ਘੁੱਗੀ ਤਹਿਸੀਲ ਸਾਹਿਬ ਸਾਹਮਣੇ ਮਾਰਿਆਂ ਦੇ ਬੁਲਟ ਆ ਜਾਂਦਾ।
ਆਹੋ।
ਪਰ ਮੈਂ ਕੀ ਕਰਨਾ ਲੈ ਕੇ ਬੁਲਟ, ਮੇਰੇ ਕਿਹੜਾ ਕੀ ਕੰਮ ਆਉਣਾ ਵਾ, ਕੱਲਾ ਜਾਣਾ ਤਾਂ ਮੈਂ ਹੈਗਾ ਵਾਂ।
ਲੈ ਦੱਸ, ਉਹ ਮੁੰਡਾ ਖੁੰਡਾ ਵਾ ਅੱਜ ਦੀ ਦੁਨੀਆ 'ਚ ਆ। ਅਸੀਂ ਤੇ ਬੁੱਢੇ ਆ ਤੇ ਚਲੋ ਗੱਡਿਆਂ ਗੁੱਡਿਆਂ ਦਾ ਹੀ ਸਾਈਕਲਾਂ ਸ਼ੁਕਲਾਂ ਦੇ ਤੇ ਕੱਢ ਹੀ ਲਿਆ ਟਾਈਮ।
ਹਾਂਜੀ।
ਹੁਣ ਤੂੰ ਨੌਜਵਾਨ ਆ, ਅੱਜ ਦੇ ਸਮੇਂ ਨਾਲ ਰਲ, ਜ਼ਮਾਨੇ ਨਾਲ ਰਲ।
ਪਰ ਕੀ ਫਾਇਦਾ ਵਾ, ਖਾਣਾ ਇਹਨੇ ਤੇਲ ਹੀ ਆ, ਆਪਣੇ ਪੈਸੇ ਲੱਗਣੇ ਜ਼ਿਆਦਾ।
ਤੇ ਜਿਹੜਾ ਦੂਜਾ ਉਹ ਵੀ ਤੇਲ ਹੀ ਖਾਂਦਾ ਵਾ, ਉਹ ਕੀ ਖਾਂਦਾ?
ਪਰ ਉਹ ਇੰਨ- ਇੰਨਾ ਤੇਲ ਥੋੜਾ ਖਾਂਦਾ ਵਾ, ਉਹ ਤਾਂ ਘੱਟ ਤੇਲ ਖਾਂਦਾ। ਇਹਦੇ ਤੇਲ ਦਾ ਖੂਹ ਆ।
ਗੁਰੂਆ, ਜੇ ਟੌਰ ਟੱਪਾ ਬਣਾਉਣਾ ਹੋਵੇ ਨਾ, ਇਹ ਚੀਜ਼ਾਂ ਲੈਣੀਆਂ ਪੈਂਦੀਆਂ। ਇਹ ਘੋੜਾ ਵਾ ਘੋੜਾ,
ਹਾਂਜੀ। ਚਲੋ ਕੋਈ
ਦੂਰੋਂ ਪਤਾ ਲੱਗਦਾ ਵੀ ਬੰਦਾ ਕੋਈ ਆਉਣ ਡਿਆ। ਨਾਲੇ ਕੋਈ ਬਾਹਰ ਆਖੂਗਾ ਚੰਗੇ ਘਰ ਘਰਾਣੇ ਦਾ ਮੁੰਡਾ, ਐਦਾਂ ਆਖਣਾ ਅਗਲਿਆਂ ਨੇ।
ਇਹ ਤੇ ਗੱਲ ਹੈਗੀ। ਹਾਂਜੀ। ਹਾਂਜੀ।
ਆਹੋ।
ਚਲੋ ਕੋਈ ਨਹੀਂ, ਵੇਖੂੰਗਾ ਮੈਂ।
ਹੈਂ?
ਕੋਈ ਗੱਲ ਨਹੀਂ, ਵੇਖਾਂਗੇ।
ਉਹ ਬੈਗ ਹੀ ਬੜੀ ਮਾਰਦਾ ਓਏ। ਹੈਂ?
ਮੈਨੂੰ ਲੱਗਦਾ ਕੰਮ ਕੁਮ ਹੋਣ ਵਾਲਾ ਸ਼ਾਇਦ ਬੁਲਟ ਦਾ ਕੋਈ।
ਨਹੀਂ ਨਹੀਂ, ਇਹਦੀ ਰੇਸ ਘਟਾਈ ਉਹ।
ਅੱਛਾ।
ਆਵੇ ਰੇਸ ਕਿੱਥੋਂ ਵੱਧਦੀ ਇਹਦੀ? ਗੇਅਰ ਤੇ ਗੇਅਰ ਤੇ ਥੋੜਾ ਵਾ ਇਹ।
ਨਹੀਂ ਤੇ ਮੈਂ ਕਰਦਾ ਸਟਾਰਟ।
ਨਹੀਂ ਕਰਾਂਗੇ ਸਟਾਰਟ, ਐਡੀ ਨਹੀਂ ਗੱਲ ਕੋਈ।
ਕੋਈ ਗੱਲ ਨਹੀਂ।
ਵੇਖ ਚੱਲਦਾ ਕਿ ਨਹੀਂ ਵੇਖ, ਇਹਨੂੰ ਜਿਹਨੂੰ ਮਰਜ਼ੀ ਪਾ ਦਈਏ ਉਹ ਜਾਣਾ ਇਹਨੇ।
ਲੈ ਵੀ ਪੇਕਿਆਂ ਦੀ ਫ਼ਿਕਰ ਨਹੀਂ ਮੁੱਕਦੀ ਮਨਪ੍ਰੀਤ ਦੀ। ਇਹਨੇ ਤੇ ਮੈਨੂੰ ਲੱਗਦਾ ਉੱਥੇ ਪੱਕਾ ਹੀ ਡੇਰਾ ਲਾ ਲੈਣਾ ਵਾ। ਤੀਜੇ ਕੁ ਦਿਨ ਉੱਠਦੀ ਤੇ ਪੇਕੇ, ਤੀਜੇ ਕੁ ਦਿਨ ਉੱਠਦੀ ਤੇ ਪੇਕੇ, ਮੇਰਾ ਵੀਰ ਮੇਰਾ ਵੀਰ। ਦੱਸ ਇਹਦਾ ਅਲੋਕਾਰ ਭਰਾ ਵਾ। ਸਭ ਦੁਨੀਆ ਹੀ ਬੜੀ ਦੁਖੀ ਆ, ਕੋਈ ਕਿਸੇ ਪਾਸਿਓਂ ਦੁਖੀ ਤੇ ਕੋਈ ਕਿਸੇ ਪਾਸਿਓਂ ਦੁਖੀ ਆ। ਬਸ ਇਹਨੇ ਹੁਣ ਚੁ- ਉੱਠਣਾ ਤੇ ਤੁਰ ਪੈਣਾ ਵਾ। ਇਹਨੂੰ ਨਹੀਂ ਪਤਾ ਲੱਗਦਾ ਮੇਰੇ ਨਿਆਣਿਆਂ ਨੇ ਸਕੂਲੋਂ ਆਉਣਾ ਵਾ, ਚੱਲ ਮੈਂ ਸ਼ਾਮਾਂ ਨੂੰ ਜਾਵਾਂ, ਇੱਕ ਘੰਟਾ ਬਹਿ ਖਲੋ ਕੇ ਆ ਜਾਊਂਗੀ। ਇਹਨੇ ਸਵੇਰ ਦੀ ਦੁੰਬ ਚੁੱਕੀ, ਮੈਂ ਅੱਜ ਜਾਣਾ ਹੀ ਜਾਣਾ, ਜਾਣਾ ਹੀ ਜਾਣਾ ਵਾ। ਮੈਂ ਤਾਂ ਨਹੀਂ ਜਾਵੇ ਫਿਰ ਰਵੇ ਮਹੀਨਾ ਦੋ ਮਹੀਨੇ ਟੇਕੇ ਰਹਿ ਲੈ ਇੱਕੋ ਵਾਰ, ਮੈਂ ਤਾਂ ਕਹਿ ਦੇਣਾ ਹੁਣ।
ਅੰਮੀ ਜੀ, ਆਹ ਨੂੰ ਗੁਰਵਰ ਨੂੰ ਪਾ ਦਿਓ ਤੇ ਆਹ ਸਮਰੀਨ ਨੂੰ ਪਾ ਦਿਓ ਅੱਜ।
ਭੈਣਾ ਮੈਨੂੰ ਫਿਕਰ ਹੀ ਆ ਨਿਆਣਿਆਂ ਨੇ ਆਉਣਾ ਵਾ, ਲੀੜੇ ਵੀ ਨਿਆਣਿਆਂ ਦੇ ਵਰਦੀਆਂ ਲਾ ਕੇ ਆ ਪਾਉਣੇ ਆ। ਤੈਨੂੰ ਕੋਈ ਜ਼ਿਆਦਾ ਫਿਕਰ ਵਾ ਉਹਨਾਂ ਦਾ? ਤੂੰ ਜਿੰਨਾਂ ਦੀ ਫਿਕਰ ਕਰਦੀ ਆ ਨਾ ਉਹਨਾਂ ਦੀ ਕਰ ਜਾ ਕੇ। ਤੈਨੂੰ ਆਪਣੇ ਭਰਾ ਦੀ ਫਿਕਰ ਵਾ ਨਾ ਜ਼ਿਆਦੀ, ਉਹ ਭੁਗਤਾ ਜਾ ਕੇ ਜਾ। ਹੱਦ ਹੀ ਹੋ ਗਈ ਤੇਰੇ ਵਾਲੀ ਕਿਤੇ।
ਮੰਮੀ, ਹੱਦ ਤੇ ਤੁਹਾਡੇ ਵਾਲੀ ਹੋ ਗਈ ਆ।
ਮੇਰੇ ਵਾਲੀ ਕਿੱਦਾਂ ਹੋ ਗਈ?
ਜੇ ਮੈਂ ਤਾਂ ਸਾਰਾ ਕੰਮ ਕਰ ਕਰਕੇ ਫੇਰ ਹੀ ਚੱਲੀ ਆ, ਜਾਂ ਮੈਂ ਉੱਥੇ ਜਾ ਆਉਂਦੀ ਜਾਂ ਮੈਂ ਇੱਥੇ ਘਰ ਬਹਿ ਕੇ ਸੌਂ ਲੂੰਗੀ।
ਅੱਛਾ, ਸੌਣਾ ਜ਼ਰੂਰੀ ਹੁੰਦਾ ਵਾ?
ਤੇ ਫਿਰ ਦੁਪਹਿਰੇ ਵੀ ਫਾਹੇ ਤੇ ਲੱਗਾ ਨਹੀਂ ਰਹਿੰਦਾ ਕੋਈ ਵੀ। ਮੁੰਡੇ ਆਪਣੇ ਨੂੰ ਤੇ ਲਾਇਆ ਹੀ ਹੁੰਦਾ ਵਾ ਤੁਸੀਂ ਤੇ ਨਾਲ ਹੁਣ ਮੈਂ ਵੀ ਖੇਤਾਂ 'ਚ ਤੁਰੀ ਫਿਰਿਆ ਕਰਾਂ।
ਮਹਾਰਾਜ ਭੈਣਾ ਖੇਤਾਂ 'ਚ ਨਾ ਜਾ, ਮਹਾਰਾਜ ਦਾ ਨਾਂ ਲੈ ਲਾ, ਬਹਿ ਕੇ ਨਾਮ ਜਪ ਲਾ, ਜਿੰਨੇ ਮਹਾਰਾਜ ਨੇ ਸਹਾਈ ਹੋਣਾ ਵਾ। ਇਹ ਨੀ ਵੀ ਐ ਨੂੰ ਭੱਜ ਕੇ ਚਲ ਗਈ ਤੇ ਐ ਨੂੰ ਭੱਜ ਕੇ ਆ ਗਈ, ਏਦਾਂ ਵੀ ਚੰਗੇ ਨੀ ਲੱਗੀਦਾ।
ਮੰਮੀ, ਮਹਾਰਾਜ ਦਾ ਟਾਈਮ ਜਿਹੜਾ ਨਾਮ ਆ ਨਾ, ਉਹ ਵੀ ਟਾਈਮ ਨਾਲ ਹੀ ਚੰਗਾ ਲੱਗਦਾ। ਸਵੇਰੇ ਉੱਠ ਕੇ ਲੈ ਲਿਆ ਵਾ ਨਾ, ਹੁਣ ਜਿਹੜੀ
ਤੇ ਵਿਹਲੇ ਜਦੋਂ ਹੋ ਨਾ ਨਾ ਮਹਾਰਾਜ ਦੇ ਨਾਮ ਦਾ ਕੋਈ ਟਾਈਮ ਨਹੀਂ ਹੁੰਦਾ, ਜਦੋਂ ਮਰਜ਼ੀ ਨਾਮ ਲਈ ਜਾਈਦਾ, ਨਾਮ ਜਪੀ ਜਾਈਦਾ ਵਾ।
ਫਿਰ
ਪਰ ਤੂੰ ਬਹਾਨਾ ਬਣਾਉਣੀ ਆ ਇੱਕ ਸਿਰਫ ਜਾਣ ਦਾ। ਆ ਆ ਲੀੜੇ ਮੈਨੂੰ ਨਹੀਂ ਦੇਖਦੇ ਵੀ ਨਿਆਣਿਆਂ ਨੂੰ ਪਾਉਣੇ ਆ, ਨਿਆਣਿਆਂ ਨੂੰ ਖਾਣ ਪੀਣ ਨੂੰ ਵੀ ਕੁਛ ਨਾ ਕੁਛ ਦੇਣਾ, ਸਕੂਲੋਂ ਆਉਣਾ ਉਹਨਾਂ ਨੇ।
ਤੇ ਮੰਮੀ, ਉਹ ਮੈਨੂੰ ਪਤਾ ਹੀ ਆ ਨਾ, ਮੈਨੂੰ ਤੁਹਾਡੇ ਸਿਰ ਤੇ ਫਿਕਰ ਨਹੀਂ ਹੈਗੀ। ਮੈਂ ਬੇਫਿਕਰੀ ਕਿਹਦੇ ਸਿਰ ਤੇ ਆ? ਤੁਹਾਡੇ ਸਿਰ ਤੇ, ਕਿਉਂਕਿ ਤੁਸੀਂ ਬੈਠੇ ਆ।
ਪਰ ਬੈਠੀ ਆ ਨਾ ਤੇ ਮੈਨੂੰ ਵੀ ਥੋੜੀ ਬਹੁਤੀ ਜੀਂਦੀ ਰਹਿਣ ਦੇ ਕਿ ਮੇਰੇ ਵੀ ਤੂੰ ਹੱਡ ਰੋਲਣੇ ਆ ਹੁਣ ਵੀ ਤੀਜੇ ਦਿਨ ਉੱਠੀ ਤੇ ਚਲ ਗਈ।
ਮ- ਮੰਮੀ, ਸਾਡੇ ਕਾਹਦੇ ਰੋਲਣੇ? ਕੰਮ ਤੇ ਸਾਰਾ ਮੈਂ ਕਰਤਾ ਵਾ। ਤੁਸੀਂ ਕੀ ਬਸ ਨਿਆਣਿਆਂ ਨੂੰ ਆ ਕੇ ਵਰਦੀਆਂ ਹੀ ਬਦਲਣੀਆਂ। ਗੁਰਵਰ ਦਾ ਮੈਂ ਦੁੱਧ ਬਣਾ ਕੇ ਰੱਖਤਾ, ਪਰੌਂਠੇ ਮੈਂ ਦੋਵਾਂ ਨਿਆਣਿਆਂ ਦੇ ਬਣਾ ਕੇ ਰੱਖਤੇ ਆ।
ਆਹੋ।
ਤੁਸੀਂ ਇੱਕ ਫੜਾਉਣੇ ਹੀ ਆ।
ਤੇਰੇ ਵਰਗੀ ਦਾ ਕਿੱਦਾਂ ਹੁਣ ਦੀ ਗਈ ਨੇ, ਅੱਜ ਆਉਣਾ ਵਾ ਕਿ ਸਵੇਰੇ ਆਉਣਾ ਵਾ ਕਿ ਰਾਤ ਨੂੰ ਅੱਧੀ ਰਾਤ ਨੂੰ ਆਉਣਾ, ਫੇਰ ਨੀ ਮੈਂ ਰਾਤ ਦਾ ਕੰਮ ਧੰਦਾ ਕਰਨਾ, ਕੁੜੀ ਨੂੰ ਟਿਊਸ਼ਨ ਨਹੀਂ ਘਲਾਉਣਾ, ਮੁੰਡੇ ਨੂੰ ਘੜੀ ਲੰਮੀ ਪਾਉਂਗੀ, ਨਾਲ ਮੁੰਡੇ ਨੂੰ ਸਵਾਲੂੰਗੀ। ਤੈਨੂੰ ਤੇ ਇਹੋ ਹੀ ਆ ਵੀ ਮੈਂ ਕੋਈ ਨਿਆਣਾ ਵੀ ਨਹੀਂ ਨਾਲ ਖੜਨਾ, ਮੈਂ ਇਕੱਲੀ ਜਾਵਾਂ ਤੇ ਉੱਥੇ ਟੁੱਟ ਟੁੱਟ ਕੇ ਮਰਾਂ, ਕੰਮ ਕਰੀ ਜਾਵਾਂ ਉੱਥੇ ਉਹਨਾਂ ਦਾ ਮੁੰਡਿਆਂ ਦਾ, ਤੇ ਭਰਾ ਆਪਣੇ ਲਾਗੇ ਆਸਰਾ ਹੋ ਜੇ। ਇੱਥੇ ਤੈਨੂੰ ਕੋਈ ਫਿਕਰ ਨਹੀਂਗਾ। ਸਾਡੇ ਵੀ ਨਿੱਕੇ ਨਿੱਕੇ ਨਿਆਣੇ ਆ, ਆਪਣੇ ਨਿਆਣਿਆਂ ਦਾ ਵੀ ਫਿਕਰ ਕਰ, ਕੱਲਾ ਕਰਨ ਦਾ ਫਿਕਰ ਨਾ ਕਰ।
ਮੰਮੀ, ਫਿਕਰ ਮੈਂ ਫਿਕਰ ਮੈਨੂੰ ਸਾਰਿਆਂ ਦਾ ਹੀ ਆ ਹਨਾ, ਬਸ ਫਿਕਰ ਇਹੋ ਹੀ ਉੱਥੇ ਦਾ ਜ਼ਿਆਦਾ ਹੋ ਗਿਆ ਵੀ ਰੱਬ ਨੇ ਨਹੀਂ ਫਿਕਰ ਕੀਤਾ ਵੀ ਮੇਰਾ ਭਰਾ ਛੋਟਾ ਜਿਹਾ ਰੁੱਲ ਗਿਆ ਵਾ, ਮਾਂ ਨੂੰ ਲੈ ਗਿਆ। ਹੁਣ ਮੈਂ ਜਿੰਦੀ ਜਾਗਦੀ ਆ ਤੇ ਕੰਮ ਕੋਈ ਨਹੀਂ ਨਾ, ਆ ਵੀ ਕੰਮ ਤੇਰੇ ਸਿਰ ਤੇ, ਆ ਵੀ ਕੰਮ ਤੇਰੇ ਸਿਰ ਤੇ। ਜਦੋਂ ਰੱਬ ਚੁੱਪ ਚਪੀਤੇ ਲੈ ਜਾਂਦਾ ਚੁੱਕ ਕੇ, ਫਿਰ ਸਾਰੇ ਹੁੰਦੇ ਹੀ ਆ ਨਾ।
ਸਾਰੇ ਹੁੰਦੇ ਆ ਤੇ ਹੁਣ ਤੂੰ ਕੀ ਚਾਹੁੰਦੀ ਆ ਫਿਰ?
ਮੈਂ ਬਸ ਜਾਣਾ ਤੇ ਆ ਜਾਣਾ, ਤਾਏ ਨਾਲ ਹੀ ਗੱਲ ਕਰਨੀ ਆ ਵੀ ਜੇ ਤੂੰ ਪਾਲੀ ਪੈਲੀ ਲੈਣੀ ਆ, ਗਹਿਣੇ ਲੈਣੀ ਆ ਜਾਂ ਕੀ ਕਰਨਾ ਵਾ।
ਤੇ ਤਾਏ ਆਪਣੇ ਨੂੰ ਇੱਥੇ ਸੱਦ ਲਾ, ਫੋਨ ਤੇ ਗੱਲ ਕਰ ਲਾ, ਕਿ ਉੱਥੇ ਜਾ ਕੇ ਜ਼ਿਆਦੀਆਂ ਗੱਲਾਂ ਹੁੰਦੀਆਂ ਵਾ।
ਮੰਮੀ, ਉਹਨਾਂ ਨੂੰ ਵੀ ਤੇ ਸੱਦੂਗੀ ਤੇ ਪ੍ਰਾਹੁਣਚਾਰੀ ਕਰਨੀ ਹੈ, ਤੇ ਜੇ ਮੈਂ ਉੱਥੇ ਘਰ ਬਾਹਰ ਵੱਲ ਵੇਖ ਆਊਂਗੀ ਮਾੜਾ ਮੋਟਾ ਤੇ ਫਿਰ ਕੋ ਹੋ ਚੱਲਾ, ਗੁਨਾਹ ਤੇ ਨਹੀਂ ਨਾ।
ਮਨਪ੍ਰੀਤ, ਪੈਲੀ ਤੂੰ ਅੱਗੇ ਵੀ ਠੇਕੇ ਤੇ ਲੈਂਦਾ, ਉਹਨੇ ਹੁਣ ਵੀ ਲੈ ਲੈਣੀ ਆ। ਐਵੇਂ ਟੁੱਚਰ ਜੇ ਨਾ ਡਾ, ਤੂੰ ਇਹੋ ਹੀ ਕਹਿ ਵੀ ਮੈਨੂੰ ਬਹੁਤ ਫਿਕਰ ਆ ਆਪਣੇ ਭਰਾ ਦਾ ਤੇ ਮੈਂ ਮੰਮੀ ਉਹਨੂੰ ਮਿਲਣ ਜਾਣਾ ਵਾ। ਜਿਹੜੀ ਗੱਲ ਨਾ ਉਹ ਕਰ, ਸਾਰੀ ਦੁਨੀਆ ਦੁਖੀ ਆ, ਸੌਖਾ ਇੱਥੇ ਕੋਈ ਨਹੀਂਗਾ।
ਚਲੋ ਠੀਕ ਆ, ਜੇ ਤੁਹਾਨੂੰ ਲੱਗਦਾ ਨਾ ਮੈਨੂੰ ਫਿਕਰ ਆ, ਹਾਂ ਮੈਨੂੰ ਹੈਗੀ ਆ ਫਿਕਰ।
ਤੇ ਫਿਰ ਜਾ ਫਿਰ ਨਿੱਠ ਕੇ।
ਰੱਬ ਨੇ ਫਿਕਰਾਂ ਪਾਈਆਂ ਵਾ ਤੇ ਮੈਨੂੰ ਪਈਆਂ ਵਾ, ਮੈਂ ਤੇ ਫਿਰ ਕਰਨੀ ਆ ਫਿਕਰ। ਮੰਮੀ ਜੀ, ਇਹਦਾ ਗੁੱਸਾ ਨਾ ਕਰਿਓ, ਫਿਕਰ ਪੇਕਿਆਂ ਦੀ ਨਾ ਹਰ ਇੱਕ ਧੀ ਨੂੰ ਹੀ ਹੁੰਦੀ ਆ, ਤੁਹਾਨੂੰ ਕਿਹੜੀ ਨਹੀਂ ਹੁੰਦੀ। ਭਾਵੇਂ ਉਮਰ ਇੰਨੀ ਹੋ ਗਈ ਆ ਨਾ, ਜੇ ਉੱਥੋਂ ਖੁਸ਼ੀ ਆ, ਖੁਸ਼ੀ ਦਾ ਸੁਨਾਹ ਹੁੰਦਾ ਵਾ ਤੇ ਤੁਸੀਂ ਖੁਸ਼ ਹੋ ਜਾਂਦੇ ਜੇ, ਤੇ ਜੇ ਉੱਥੇ ਕਿਤੇ ਮਾੜਾ ਜਿਹਾ ਦੁੱਖ ਹੋਵੇ ਤੇ ਇੱਥੇ ਬੈਠੇ ਤੁਸੀਂ ਦੁਖੀ ਹੋ ਜਾਂਦੇ ਆ।
ਭੈਣਾ, ਤੂੰ ਹੁਣ ਉਹਨਾਂ ਨੂੰ ਲੈ ਕੇ ਬਹਿਣਾ ਵਾ ਕਿਸੇ ਨੂੰ? ਹੁਣ ਤੇਰੀ ਤੇ ਮਰ ਗਈ ਤੇ ਹੁਣ ਉਹਨਾਂ ਨੂੰ ਲੈ ਲੈ ਕੇ ਬਹਿ ਜਾ।
ਮੰਮੀ, ਮੈਂ ਕੀ ਕਰਨ ਨੂੰ ਲੈ ਕੇ ਬਹਿਣਾ ਵਾ? ਤੁਸੀਂ ਤੇ ਬਸ ਮੈਂ ਆਹ ਦੱਸਿਆ ਵਾ ਤੇ ਤੁਸੀਂ ਪਤਾ ਨੀ ਤੁਹਾਨੂੰ ਜੀ ਨੀ ਕਰਦਾ ਕਿ ਮੈਂ ਘਰੋਂ ਹਿੱਲਾਂ ਕਿਸੇ ਪਾਸੇ ਨੂੰ।
ਮੈਂ ਤਾਂ ਕਹਿੰਦੀ ਵੀ ਨਹੀਂ ਹਿੱਲਣਾ, ਜਦੋਂ ਜ਼ਰੂਰੀ ਜਾਣਾ ਨਾ ਵੀ ਜਾ ਫਿਰ ਦੋ ਮਹੀਨੇ ਰਹਿ ਆ ਨਿੱਠ ਕੇ ਚੰਗੀ ਤਰ੍ਹਾਂ, ਨਾਲੇ ਚਾਅ ਲਾਇਆ ਆਪਣਾ ਵੀ, ਫਿਕਰ ਜ਼ਿਆਦਾ ਵਾ ਤੈਨੂੰ ਕੋ।
ਆਹੋ, ਜਦੋਂ ਰਹਿਣਾ ਬਣਦਾ ਸੀਗਾ ਉਦੋਂ ਨੀ ਰਹਿਣ ਦਿੱਤਾ, ਹੁਣ ਤੇ ਆ ਬਸ ਹੁੰਦਾ ਹੀ ਆ ਵੀ ਜਾ ਆ ਜਾ ਆ।
ਹਾਏ, ਅਜੇ ਤੂੰ ਰਹੀ ਨਹੀਂ, ਅਜੇ ਰਹੀ ਨਹੀਂ ਤੂੰ ਉੱਥੇ? ਹੱਦ ਹੋ ਗਈ ਤੇਰੇ ਵਾਲੀ। ਤੇਰਾ ਤਾਂ ਹੁਣ ਟੁੱਚਰ ਬਣ ਗਿਆ, ਮੇਰੀ ਮਾਂ ਮਰ ਗਈ ਤੇ ਮੈਂ ਉੱਥੇ ਹੀ ਰਵਾਂ। ਐਦਾਂ ਕੋਈ ਕੁੜੀ ਨਹੀਂ ਕਰਦੀ ਜਿੱਦਾਂ ਤੂੰ ਕਰਨ ਡਈ ਆ। ਫਿਰ ਤੂੰ ਤਾਂ ਮੈਨੂੰ ਵੀ ਲੈ ਕੇ ਬਹਿ ਜਾਣਾ ਮੈਨੂੰ ਲੱਗਦਾ ਕਿਸੇ ਵੇਲੇ ਉਦਾਂ ਹੀ, ਫਿਰ ਸੌਖੀ ਹੋ ਜੀ।
ਕੋਈ ਗੱਲ ਨੀ। ਕਿਸੇ ਨੂੰ ਕਿਹੜਾ ਚਾਅ ਹੁੰਦਾ ਵਾ ਵੀ ਆਪਣੇ ਘਰ ਦਾ ਛੱਡ ਕੇ ਤੇ ਪੇਕਿਆਂ ਦਾ ਕਰੇ। ਇਹ ਤੇ ਰੱਬ ਹੀ ਆ ਜਿਹਨੂੰ ਦੁੱਖ ਪਾ ਦਿੰਦਾ, ਉਹਨੇ ਦੁਖੀ ਹੋਣਾ ਵਾ।
ਤੈਨੂੰ ਤਾਂ ਨਹੀਂ ਦੁੱਖ ਲੱਗਦਾ ਮਾਸਾ ਵੀ, ਤੈਨੂੰ ਤਾਂ ਚਾਅ ਹੀ ਲੱਗਦਾ ਵਾ। ਜਦੋਂ ਜਾਨੀ ਵੰਨ ਸਵੰਨਾ ਸੂਟ ਪਾ ਕੇ, ਜਦੋਂ ਜਾਨੀ ਵੰਨ ਸਵੰਨਾ ਸੂਟ ਪਾ ਕੇ। ਸਾਡੀ ਮਾਂ ਮਰ ਗਈ ਤੇ ਅਸੀਂ ਉਹ ਲੀੜੇ ਧੋ ਕੇ ਤੇ ਉਹ ਪਾ ਕੇ ਚੱਲ ਜਾਂਦੇ ਆ ਤੇ ਰੋ ਖੱਪ ਕੇ ਘਰ ਨੂੰ ਆਉਂਦੇ ਹੁੰਦੇ ਆ। ਤੇ ਤੈਨੂੰ ਤਾਂ ਮਾਰ ਕੇ ਤੇ ਚਾਅ ਚੜੇ ਆ, ਪੁੰਝਾ ਛੱਡਿਆ ਤੂੰ ਤੇ ਸੂਟ ਨਵਾਂ ਪਾਇਆ ਵਾ। ਤੈਨੂੰ ਬਹੁਤ ਫਿਕਰ ਆ ਮਾਂ ਦੀ।
ਕਰਨ ਬੜਾ ਬੁਲਟ ਘੂਕਦਾ ਫਿਰਨ ਡਿਆ ਵਾ।
ਹਾਂਜੀ। ਇਹ ਗੁਰਜੋਤ ਨੇ ਲਿਆ ਬੁਲਟ ਹੁਣ ਨਵਾਂ।
ਨਵਾਂ ਲਿਆ ਵਾ?
ਹਾਂਜੀ।
ਬੱਲੇ, ਹੁਣ ਬੜਾ ਚਾਚੀ ਨੇ ਉਹਨੂੰ ਬੁਲਟ ਕਢਾਤਾ ਈ ਆ।
ਹੂੰ।
ਸਾਡੇ ਵਾਰੀ ਤੇ ਮੰਦੇ ਤੇ ਕਰਦੀ ਹੁੰਦੀ ਸੀਗੀ, ਆਹ ਨੀ ਚੀਜ਼ ਲੈ ਕੇ ਦੇਈਦੀ ਨਿਆਣਿਆਂ ਨੂੰ, ਆਹ ਨੀ ਲੈ ਕੇ ਦੇਈਦੀ, ਨਿਆਣੇ ਵਿਗੜ ਜਾਂਦੇ ਆ।
ਹੂੰ।
ਲੈ ਵੀ ਜਦੋਂ ਮਾਵਾਂ ਦੇ ਆਪਣੇ ਨਿਆਣੇ ਕੁਛ ਕਰਦੇ ਆ ਨਾ, ਫਿਰ ਉਹ ਚੀਜ਼ ਸਹੀ ਹੋ ਜਾਂਦੀ ਆ, ਤੇ ਜਦੋਂ ਆਂਢੀ ਗੁਆਂਢੀ ਮੰਗ ਲਏ ਤੇ ਫਿਰ ਨਿਆਣੇ ਗਲਤ ਹੋ ਜਾਂਦੇ ਆ।
ਆਹੋ, ਜਦੋਂ ਔਲਾਦ ਗਲ 'ਚ ਅੰਗੂਠਾ ਦਿੰਦੀ ਨਾ, ਫਿਰ ਲੈ ਕੇ ਦੇਣਾ ਪੈਂਦਾ ਵਾ ਨਾ।
ਆਹੋ।
ਲਿਆ ਵਾ ਮਹਿੰਗਾ ਹੀ ਆ, ਦੋ ਲੱਖ ਦਾ ਆਖਣ ਡੇ।
ਅੱਛਾ।
ਹਾਂਜੀ।
ਹਾਂ, ਬਥੇਰੇ ਪੈਸੇ।
ਜਿਹਨਾਂ ਕੋਲ ਪੈਸੇ ਉਹਨਾਂ ਲੈਣਾ ਹੀ ਆ ਯਾਰ।
ਹਾਂਜੀ।
ਹੂੰ।
ਆਹੋ, ਕੋਈ ਗੱਲ ਨੀ ਕਰਨਾ, ਤੂੰ ਪਤਾ ਕੀ ਕਰ,
ਹਾਂਜੀ।
ਵੱਡੀ ਵੁੱਡੀ ਲਈ ਤੇ ਪੈਸੇ ਔਖੇ ਹੀ ਆ ਆਪਣੇ ਕੋਲੋਂ।
ਹਾਂਜੀ।
ਤਾਂ ਇਹਨੂੰ ਪੁੱਛਣ ਦਾ ਕੋਈ ਫਾਇਦਾ ਨਹੀਂ, ਤਾਂ ਇਹਨੇ ਹਾਮੀ ਤੇ ਭਰਨੀ ਨਹੀਂ ਆ। ਤੇ ਇਹਦੇ ਨਾਲੋਂ ਆਪਾਂ ਏਦਾਂ ਕਰਦੇ ਆ ਕਿ ਤੂੰ ਜਿਹੜਾ ਏਦਾਂ ਬੈਠਾ ਰਹਿਣਾ ਨਾ, ਉਹ ਨਾ ਵਿਹਲਾ ਨਾ ਵਿਆਹ ਕਰ, ਤੇ ਤੂੰ ਆਪਣੀ ਕਿਤਾਬ ਵਾ ਨਾ ਕੋਈ ਨਾ ਕੋਈ ਵਿੱਚੋਂ ਉਦੋਂ ਪੜ੍ਹ ਲਿਖ ਕਰਿਆ ਕਰ, ਕਿ ਜਿਹੜਾ ਰਿਟਨ ਟੈਸਟ ਵੀ ਹੈ ਨਾ, ਉਹ ਵੀ ਤੇਰਾ ਏਦਾਂ ਹੀ ਹੋ ਜੇ।
ਆਇਆ ਤਾਂ-
ਤੇ ਹੋਰ ਯਾਰ, ਜਦੋਂ ਨੰਬਰ ਹੀ ਦਸ ਵੀਹ ਬੰਦਾ ਅਗਲੇ ਨੂੰ ਵੱਧ ਆਏ, ਕਿੱਦਾਂ ਕੱਢ ਦੇਣਗੇ?
ਇਹ ਤੇ ਗੱਲ ਹੈਗੀ।
ਨਹੀਂ, ਪੜ੍ਹਦਾ ਲਿਖਦਾ ਤਾਂ ਮੈਂ ਹੈਗਾ ਜੋ।
ਤੇ ਫਿਜ਼ੀਕਲ 'ਚ ਬੰਦੇ ਦੇ ਚੱਕਰ ਦਾ ਫਰਕ ਪਾਇਆ ਤੇ ਕਿੱਦਾਂ ਕੱਢ ਦੇਣਗੇ?
ਹਾਂਜੀ।
ਉਹੀ ਨਾ, ਤੂੰ ਆਪਣੀ ਮਿਹਨਤ ਹੀ ਕਰ ਤੇ ਜੇ
ਮਿਹਨਤ ਦੇ ਕੰਮ ਆਉਂਦੀ ਆਉਂਦੀ ਆ।
ਤੇ ਵੇਖ ਲਾਂਗੇ, ਜੇ ਕਿਸਮਤ ਇਹਦੇ ਵਿੱਚ ਸਾਥ ਦੇਗੀ ਨਾ ਤੇ ਫੇਰ ਤੇ ਠੀਕ ਵਾ, ਤੇ ਜੇ ਨਾ ਹੋਊਗਾ ਨਾ, ਫਿਰ ਪੈਲੀ ਗਹਿਣੇ ਗੁਣੇ ਲਾ ਕੇ ਰੱਖ ਕੇ ਨਾ ਤੇ ਫਿਰ ਬਾਹਰ ਭੇਜ ਲਾਂਗੇ।
ਹਾਂਜੀ। ਹਾਂਜੀ।
ਆਹੋ, ਇਹਦੀ ਉਮਰ ਹੈਗੀ ਆ, ਟਰਾਈ ਤੇ ਮਾਰੇ ਨੌਕਰੀ ਦੀ।
ਆਹੋ।
ਨਹੀਂ, ਵੇਖਣੀ ਨੌਕਰੀ ਮੈਂ ਇੱਕ ਵਾਰੀ ਵੇਖਾਂ, ਬਾਹਰ ਦਾ ਫੇਰ ਹੀ ਵੇਖਣਾ।
ਹਾਂ। ਆਹੋ, ਨਾਲੇ ਇੱਥੇ ਰਹੇਗਾ, ਪਰਿਵਾਰ 'ਚ ਰਹੇਗਾ।
ਹਾਂਜੀ।
ਬਾਹਰ ਦਾ ਕੀ ਆ?
ਉਹੀ ਮੈਂ ਸੋਚਣ ਡਿਆ, ਮੈਂ ਬਾਹਰ ਚੱਲ ਗਿਆ, ਸਾਲ ਦੋ ਸਾਲ ਬਾਅਦ ਇੱਥੇ ਆਉਣਾ ਕਿਤੇ। ਨੌਕਰੀ ਆ ਇੱਥੇ ਚਲੋ।
ਕਰਨ ਜੇ ਬਾਰਾਂ ਦੇ ਕੰਮ ਕੀਤਾ ਕਦੋਂ ਬੰਦ ਹੋ ਜਾਂਦੇ, ਕਦੋਂ ਨਹੀਂ।
ਹਾਂਜੀ।
ਜੇ ਸਰਕਾਰੀ ਨੌਕਰੀ ਨਾ, ਇਹ ਨਾਲ ਰੀਸ ਨਹੀਂ ਹੈਗੀ।
ਹਾਂਜੀ।
ਸਾਰੀ ਉਮਰ ਦੀ ਰੋਟੀ ਹੁੰਦੀ ਆ।
ਹਾਂਜੀ।
ਤੇ ਨਾਲੇ ਜਦੋਂ ਬੰਦੇ ਨੇ ਮਿਹਨਤ ਕੀਤੀ ਹੋਏ ਨਾ, ਤੇ ਮਿਹਨਤ ਦਾ ਬਲ ਫਲ ਜਿਹੜਾ ਮਿਲਦਾ ਹੀ ਮਿਲਦਾ ਵਾ।
ਹਾਂਜੀ।
ਬਾਰਿਸ਼ ਵਾਲੀ ਕਹਿੰਦੇ ਰੂੜੀ ਦੀ ਵੀ ਸੁਣੀ ਜਾਂਦੀ ਆ।
ਹਾਂਜੀ।
ਤੇ
ਬਦਲਣਗੇ ਦਿਨ ਕ- ਕਰਨ ਆਪਣੇ ਵੀ।
ਹਾਂਜੀ।
ਸੱਚੇ ਦਿਲੋਂ ਮਿਹਨਤ ਕੀਤੀ ਹੋਏ ਨਾ, ਤੇ ਬਾਬਾ ਮਿਹਨਤ ਕਿਤੇ ਨਹੀਂ ਰੱਖਦਾ, ਆਨੇ ਬਹਾਨੇ ਦੇ ਹੀ ਦਿੰਦਾ ਵਾ।
ਹਾਂਜੀ। ਹਾਂਜੀ। ਬਿਲਕੁਲ।
ਹੂੰ। ਤੇ ਇਹ ਟੈਨਸ਼ਨ ਨਹੀਂ ਲਈਦੀ ਹੁੰਦੀ।
ਨਹੀਂ ਨਹੀਂ।
ਜਿੱਦਾਂ ਨੂੰ ਦੱਸਣ ਡਿਆ ਕਿ ਤਾਇਆ ਇਦਾਂ ਗੱਲਾਂ ਕਰਕੇ ਗਿਆ ਬੁਲਟ ਦੇ ਉੱਤੇ।
ਹਾਂਜੀ।
ਤੇ
ਉਹੀ ਮੈਨੂੰ ਆਂਦੇ ਤੂੰ ਵੀ ਬੁਲਟ ਲੈ ਲਾ, ਮੁੰਡਾ ਜਵਾਨ ਹੋਇਆ ਹੁਣ, ਸਾਰੇ ਮੁੰਡਿਆਂ ਕੋਲ ਬੁਲਟ ਹੁੰਦੇ ਆ, ਤੂੰ ਵੀ ਲੈ ਲਾ।
ਹੂੰ।
ਮੈਂ ਕਿਹਾ ਮੈਂ ਬੁਲਟ ਲੈ ਕੇ ਕੀ ਕਰਨਾ?
ਆਹੋ।
ਆਂਦੇ ਕੋਈ ਨੀ, ਤੇਰੀ ਜਿਹੜੀ ਹੈਗੀ ਥੋੜ੍ਹੀ ਜਿਹੀ ਪੈਲੀ, ਕੋਈ ਨੀ ਇਹਨੂੰ ਵੇਚ ਦੇ, ਮੈਨੂੰ ਦੇ ਦੇ ਤੇ ਬੁਲਟ ਲੈ ਆ, ਤੈਨੂੰ ਬੁਲਟ ਦਵਾ ਦਿੰਦੇ ਆ।
ਹੂੰ। ਆਹ ਤੇ ਬੁਲਟ ਕੇ ਮੈਂ ਲੈ ਲੂੰਗਾ, ਤੇਰੇ ਉੱਤੋਂ ਪਾਉਣਾ।
ਹਾਂਜੀ।
ਇਹ ਕਿਹੜੀ ਮਨਜੋਤ ਅੱਜ ਦੀ ਗੱਲ ਵਾ, ਕਰਨ ਨੂੰ ਪੁੱਛੋ ਹਾਂ, ਇਹਨਾਂ ਨੇ ਜਦੋਂ ਨਿੱਕਾ ਸੀਗਾ ਤੇ ਤਾਂ ਵੀ ਇਹ ਕੀ ਕੀ ਕਰਦੀਆਂ ਰਹੀਆਂ।
ਕਰ ਇੱਧਰ ਕਰ ਮੂੰਹ, ਇੱਧਰ ਕਰ ਚੰਗੀ ਤਰ੍ਹਾਂ ਸਿਰ ਵਵਾ ਤੂੰ।
ਮੈਂ ਛੇਤੀ ਕਰ ਦੋ, ਮੈਂ ਖੇਡਣ ਜਾਣਾ ਭਾਂਡੇ ਬੱਚੋਂ।
ਪੁੱਤਰ ਕਿੱਥੇ ਜਾਣਾ ਹੈ ਜਿੱਡੀ ਛੇਤੀ? ਇਹਨਾਂ ਨਾਲ ਬਾਹਰ ਮੁੰਡਿਆਂ ਦੇ ਢਾਣੀਆਂ ਤੇ ਪਿਓ ਤੇਰੇ ਸਿਰ ਤੇ ਨਹੀਂ ਹੈਗਾ ਹੈ, ਮੁੰਡਿਆਂ ਦੀ ਢਾਣੀਆਂ 'ਚ ਨਾ ਬੈਠਿਆ ਕਰ, ਘਰ ਸਿੱਧਾ ਆਇਆ ਕਰ। ਅੱਜ ਕੱਲ੍ਹ ਮੁੰਡੇ ਬੜੇ ਤੇਜ਼ ਹੁੰਦੇ ਨੇ।
ਮੈਂ ਕਿੱਥੇ ਮੈਂ ਕਿੱਥੇ ਬਹਿਣਾ ਜੋ ਤੁਹਾਨੂੰ ਪਤਾ ਹੀ ਹੈ।
ਨਹੀਂ ਮੁੰਡੇ ਇੰਨੇ ਤੇਜ਼, ਹੋਰ ਕਿਤੇ ਲੜਾਈ ਘਰ ਬੰਦਾ, ਮੈਂ ਕਿਹਦੇ ਕਿਹਦੇ ਨਾਲ ਲੜਨਾ ਹੈਗਾ ਈ।
ਖੇਡਦਾ ਹੀ ਆ ਮੈਂ, ਕਿਹੜਾ ਕੋਈ ਕਰਦਾ।
ਪੁੱਤਰ ਜ਼ਿੰਮੇਵਾਰੀਆਂ ਤੇਰੇ ਸਿਰ 'ਚ ਪਈਦੀਆਂ ਨੇ, ਧਿਆਨ ਨਾਲ ਪੁੱਤਰ ਬਾਹਰ ਰਿਹਾ ਕਰ।
ਠੀਕ ਜੀ।
ਹੋਰ ਆਪਣਾ ਨਹੀਂ ਨਹੀਂ ਆਪਣਾ ਘਰ ਪੁੱਤਰ ਪਹਿਲਾਂ ਵੇਖਣਾ ਤੇ ਫੇਰ ਅਸੀਂ ਬਾਹਰ ਕਰਨਾ।
ਮੈਂ ਖੇਡਦਾ ਹੀ ਆ ਬਸ ਆਪਣਾ।
ਪਿਓ ਸਿਰ ਤੇ ਹੋਵੇ ਫਿਰ ਤੇ ਕੋਈ ਨਾ, ਤੂੰ ਜਿੱਥੇ ਮਰਜ਼ੀ ਫਿਰ। ਅੱਜ ਕੱਲ੍ਹ ਦੁਨੀਆ ਬਹੁਤ ਤੇਜ਼ ਹੋ ਗਈ ਦੀ ਹੈ, ਆਪਣੇ ਘਰ ਹੀ ਰਹਿਣਾ ਹੈਗਾ ਮੇਰਾ ਪੁੱਤਰ।
ਕਰਨ।
ਹਾਂਜੀ ਤਾਇਆ ਜੀ ਅੱਜ।
ਆਜੋ ਭਾਜੀ, ਆਜੋ ਭਾਜੀ।
ਹੋਰ ਠੀਕ ਠਾਕ?
ਹਾਂਜੀ ਠੀਕ ਹੈ, ਆਜੋ।
ਹਾਂਜੀ।
ਮੈਂ ਆਇਆ ਸੀ ਤੁਹਾਡੇ ਵੱਲ ਵੀ ਤੁਸੀਂ ਆਖੀ ਜਾਂਦੇ ਆ ਵੀ ਘਰ ਦਾ ਵੰਡ ਵਡਾਈਆ ਕਰ ਲਓ, ਉਹ ਕਰ ਲਓ, ਜੇ ਕਰ ਲਓ, ਸਾਨੂੰ ਪੈਲੀ ਵੰਡ ਕੇ ਦੇ ਦਿਓ। ਤੇ ਜਿਹੜੇ ਪੈਸੇ ਪੂਹੇ ਲਏ ਸੀ ਡੈਡੀ ਇਹਦੇ ਨੇ, ਤੇ ਉਹ ਪੈਸੇ ਜਿਹੜੇ ਆ ਉਹ ਦੂਣੇ ਬਣੇ, ਅਗਲੇ ਮੇਰੇ ਕੋਲ ਮੰਗਣ ਡਏ ਆ, ਤੇ ਉਹ ਪੈਸਿਆਂ ਦਾ ਪਹਿਲੋਂ ਕਰ ਲਓ ਤੇ ਫਿਰ ਆਪਾਂ ਵੰਡ ਵਡਾਈਆ ਵੀ ਕਰ ਦਾਂਗੇ।
ਕਿਹੜੀ ਕਦੋਂ ਭਾਜੀ ਕਿਹੜੇ ਪੈਸੇ ਸੀ ਉਹਨਾਂ ਨੇ ਲਏ ਸੀ?
ਆਹ ਵੇਖੋ, ਜਿਹੜੇ ਲੱਖੇ ਕੋਲ ਲਏ ਪੰਜਾਹ ਹਜ਼ਾਰ ਰੁਪਈਆ, ਉਹ ਲੱਖ ਰੁਪਈਆ ਬਣ ਗਿਆ। ਤੇ ਜਿਹੜਾ ਉਹ ਇੱਕ ਪੁ- ਚੁੱਕਿਆ ਇਹਨੇ ਉਹਦੇ ਕੋਲੋਂ, ਜਸਵਿੰਦਰ ਕੋਲੋਂ ਪੰਜ ਲੱਖ ਉਹਦੇ ਕੋਲ ਲਿਆ ਸੀ, ਉਹਨੇ ਲੱਖ ਰੁਪਈਆ ਵਿਆਜ ਪਾ ਕੇ ਛੇ ਲੱਖ ਬਣਾਤਾ।
ਭਾਜੀ ਉਹਨਾਂ ਨੇ ਤੇ ਕਦੀ ਇਹੋ ਜਿਹਾ ਵਿਆਜ ਕਦੀ ਫੜਿਆ ਨਾ ਹੀ ਸਾਨੂੰ ਦੱਸਿਆ ਸੀ ਵੀ ਇੰਨੇ ਪੈਸੇ ਕਿੱਥੋਂ ਲਿੱਤੇ ਤੇ ਕਿੱਥੋਂ ਨਹੀਂ। ਉਹ ਪੰਜਾਹ ਹਜ਼ਾਰ ਰੁਪਏ ਜਿਹੜੇ ਲੱਖੇ ਕੋਲ ਲਿੱਤੇ ਆ, ਉਹਨੇ ਤੇ ਲੱਖੇ ਨੇ ਤੇ ਬਣਾਤਾ ਲੱਖਾਂ ਰੁਪਈਆ ਹੈਂ।
ਹਾਂ,
ਲੱਖਾਂ ਤੇ ਸਾਡਾ ਸਾਰੀ ਉਮਰ ਵੈਰੀ ਬਣਿਆ ਰਿਹਾ ਭਾਜੀ।
ਉਹ ਤੇ ਜਦੋਂ ਇੱਕ ਮਿੰਟ ਹੋਰ ਵੀ ਆ, ਜਦੋਂ ਉਹ ਕੋਲ ਲੈ ਲੈ ਸ਼ਰਾਬਾਂ ਪੀਣੀਆਂ, ਪੈਸੇ ਲੈਣੇ, ਉਹਨੇ ਅਗਲੇ ਨੇ ਲਿਖਣਾ ਹੀ ਆ, ਉਹਦੇ ਤੁਸੀਂ ਦੇਣੇ ਆ।
ਮੰਮੀ ਰੁਮਾਲ ਪਾ ਦੋ ਮੇਰੇ ਜੂੜੇ ਤੇ, ਮੈਂ ਜਾਣਾ ਖੇਡਣ।
ਜਾਈ ਪੁੱਤਰ ਛੇਤੀ ਆਈ ਫਿਰ ਜੇ ਚਾਲਾਂ ਤੇ ਓਦਾਂ ਹੀ ਸ਼ਰੀਕ ਸਾਡੇ ਸਾਰੇ ਬਣੇ ਦੇ ਨਹੀਂ, ਤੂੰ ਛੇਤੀ ਆਈ।
ਕਿੱਥੇ ਲਿਆ, ਮੈਂ ਆਪੇ ਪਾਣਾ। ਹਾਂ ਆਉਣਾ।
ਭਾਜੀ ਇੰਨਾ ਤੇ ਕਰਜ਼ਾ ਉਹਨਾਂ ਨੇ ਕਦੀ ਚੱਕਿਆ ਨਹੀਂ ਸੀ ਹੈਗਾ ਜਿੰਨਾ ਕਰਜ਼ਾ ਤੁਸੀਂ ਬਣਾ ਦਿੱਤਾ।
ਭਰਜਾਈ ਤੁਹਾਨੂੰ ਘਰ ਕਿਸੇ ਗੱਲ ਦਾ ਪਤਾ ਨਹੀਂ, ਜਨਾਨੀ ਨੂੰ ਕਿਸੇ ਗੱਲ ਦਾ ਨਹੀਂ ਪਤਾ ਹੁੰਦਾ, ਬੰਦੇ ਬਾਹਰ ਪਤਾ ਨਹੀਂ ਕੀ ਕੀ ਕਰਦੇ ਫਿਰਦੇ ਆ। ਹੁਣ ਤੁਹਾਨੂੰ ਤਾਂ ਨਹੀਂ ਨਾ ਪਤਾ।
ਭਾਜੀ ਉਹਨੇ
ਅਗਲੇ ਨੇ ਹੁਣ ਝੂਠ ਥੋੜਾ ਬੋਲਣਾ, ਅਗਲਾ ਮੇਰੇ ਗਾੜੀ ਮੈਨੂੰ ਆਖੀ ਜਾਂਦਾ ਵੀ ਆ ਤੁਹਾਡੇ ਭਰਾ ਕੋਲ ਲੈਣੇ ਮੈਂ ਪੈਸੇ, ਹੁਣ ਦੁਨੀਆ ਤੋਂ ਚੱਲ ਗਿਆ, ਮੈਂ ਕਿਹ ਕੋ ਮੰਗਾ। ਆ ਲੈ
ਭਾਈ ਛੇ ਛੇ ਲੱਖ ਦੀ ਉਹਨੇ ਸ਼ਰਾਬ ਹੀ ਪੀ ਲਈ। ਕੀ ਕੀਤਾ ਜਦੋਂ ਨਿਆ ਜਦੋਂ
ਕੀ ਪਤਾ ਹੁਣ ਕੀ ਕੀਤਾ, ਹੁਣ ਮੈਂ ਆਪਾਂ ਕੀ ਕਹਿ ਸਕਦੇ ਕੁਛ?
ਭਾਜੀ ਕੀ ਗੱਲ ਹੋ ਗਈ ਆ?
ਇਕੱਠੇ ਘਰ ਆਹ ਦੇਖ ਕਿੰਨਾ ਪੈਸਾ ਬਣਾਤਾ ਈ ਉਹਨਾਂ ਨੇ।
ਬੜਾ ਰੌਲਾ ਪਾਇਆ ਜੇ।
ਗੱਲ ਕੁਛ ਵੀ ਨਹੀਂ ਕੀ ਪਰਮਜੀਤ, ਗੱਲ ਇਹ ਹੀ ਓ, ਇਹ ਮੈਨੂੰ ਆਖੀ ਜਾਂਦੇ ਆ ਵੀ ਸਾਨੂੰ ਪੈਲੀ ਵੰਡਦੇ, ਸਾਨੂੰ ਘਰ ਵੰਡਦੇ, ਸਾਨੂੰ ਉਹ ਕਰਦੇ, ਜੇ ਕਰਦੇ।
ਹਾਂਜੀ।
ਜਿਹੜੇ ਲੋਕਾਂ ਦੇ ਪੈਸੇ ਲਏ ਆ ਉਹ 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 ਕਿਤੇ ਦੇਣ ਦਾ ਨਾਂ ਹੀ ਨਹੀਂ ਲੈਣ ਦੇ।
ਨਹੀਂ, ਛੇ ਲੱਖ ਦੀ ਸ਼ਰਾਬ ਪੀ ਗਿਆ। ਪਹਿਲਾਂ ਤੇ ਇਹਨਾਂ ਦੇ ਪਹਿਲਾਂ ਇਹਨਾਂ ਦੇ ਮੁੰਡਾ ਜਦੋਂ ਗਿਆ ਬਾਹਰ, ਉਦੋਂ ਇਕੱਠੇ ਘਰ ਵਿੱਚੋਂ ਬਾਹਰ ਗਿਆ, ਫਿਰ ਤੇਰਾ ਪ੍ਰਾਹੁਣਾ ਗਿਆ ਤਦ ਵੀ ਇਕੱਠੇ ਘਰ ਵਿੱਚੋਂ ਗਿਆ।
ਭੈਣ ਜੀ ਗਏ ਹੋਣਗੇ ਤੇ ਤਾਂ ਹੀ ਪਾਏ ਤੁਹਾਨੂੰ।
ਤੇ ਅਸੀਂ ਕੀ ਕਰ ਲਿਆ? ਨਹੀਂ, ਅਸੀਂ ਕੀ ਕੀਤਾ, ਕੀ ਬਣਾਇਆ, ਕੀ ਕੀਤਾ ਇਹਨਾਂ ਨੇ ਦੱਸੀ।
ਤੇ ਨਹੀਂ, ਇੱਕ ਮਿੰਟ, ਇਕੱਠੇ ਘਰ ਦੇ ਵਿੱਚ ਜਦੋਂ ਤੁਸੀਂ ਚਲੋ ਸਾਡਾ ਕਹਿਤਾ ਵੀ ਸਾਡਾ ਮੁੰਡਾ ਚਲ ਗਿਆ, ਇਹਨਾਂ ਦਾ ਘਰ ਵਾਲਾ ਚਲ ਗਿਆ, ਇੱਕ ਇਕੱਠੇ ਘਰ ਚੋਂ, ਤੇ ਬਾਕੀ ਹਾਂ ਜਿਹੜੇ ਨੇ ਇਹਦੇ ਇਕੱਲੇ ਨੇ ਲਏ ਆ, ਇਹ ਤਾਂ ਨਹੀਂ ਨਾ ਅਸੀਂ ਕ- ਕਰ ਸਕਦੇ।
ਪਰ ਭਾਜੀ ਇਕੱਠੇ
ਹੋਰ ਜਦੋਂ ਤੇਰਾ ਮੁੰਡਾ ਜਾਊਗਾ ਅਸੀਂ ਅਸੀਂ ਘਲਾਵਾਂਗੇ।
ਭਾਜੀ ਇਕੱਠੇ ਘਰ ਚੋਂ ਹੀ ਬਣੇ ਸੀ ਨਾ, ਹੁਣ ਤੁਹਾਡਾ ਤੇ ਫਰਜ਼ ਹੈਗਾ ਨਾ ਜਿਹੜਾ ਉਹਨਾਂ ਨੇ ਪੈਸਾ ਚੱਕਿਆ ਸੀ ਤੁਸੀਂ ਲਾਵੋ। ਤੇ ਉਹਨਾਂ ਦਾ ਕੀ ਹੈ ਤੂੰ ਦੱਸ।
ਨੀ ਭੈਣਾ, ਜਿਹੜੇ ਉਹਨੇ ਚੁੱਕ ਚੁੱਕ ਕੇ ਸ਼ਰਾਬ ਪੀਤੀ, ਉਹ ਅਸੀਂ ਥੋੜੀ ਦੇਣੇ
ਦੱਸ।
ਤੇ ਸ਼ਰਾਬ ਐਨੀ ਪੀ ਗਿਆ ਤੂੰ ਦੱਸੀ ਜਰਾ, ਕਿਹੜੀ
ਹੁਣ। ਉਹ ਪੀਂਦਾ ਹੀ ਰਿਹਾ ਵਾ।
ਨਹੀਂ, ਇੱਕ ਮਿੰਟ,
ਪੀਤੀ ਸ਼ਰਾਬ ਉਹਨੇ? ਛੇ ਲੱਖ ਦੀ ਸ਼ਰਾਬ ਪੀ ਗਿਆ।
ਤੇ ਹੋਰ ਵੀ ਕਿਤੇ ਵਿਆਹਾਂ ਸ਼ਾਦੀਆਂ ਤੇ ਜਾਂਦੇ ਹੋਗੇ, ਜਦੋਂ ਕਿਤੇ ਲੋੜ ਪੈਂਦੀ ਹੈ ਤੇ ਉਦੋਂ ਹੀ।
ਆ ਤਾਂ ਉਹਦੇ ਕੋਲ ਲਿਆਂਦੇ ਹੀ ਫੜ ਕੇ ਸਾਰੇ।
ਤੇ ਇਕੱਠੇ ਘਰ ਵਿੱਚ ਉਹ ਸਾਰਾ ਉਹਨਾਂ ਨੇ ਬਣਾਇਆ, ਸਾਰਾ ਘਰ ਦਾ ਇਕੱਠਾ
ਨਹੀਂ, ਇਹ ਹੁਣ
ਹਾਂ, ਇਕੱਠੇ ਘਰ ਦੇ।
ਸਾਨੂੰ ਮਕਾਨ ਤੁਹਾਡੇ ਬਣ ਗਏ।
ਇਹ ਹੁਣ ਉਹਨੇ
ਸਾਡੀ ਕਿਸੇ ਇੱਕ ਕੁੜੀ ਸੀ ਨਾ, ਉਹ ਵਿਆਹੀ ਹੈ, ਉਹ ਵੀ ਸਾਰੇ ਰਲ ਕੇ, ਹੋਰ ਸਾਡਾ ਕੀ ਕੀਤਾ ਦੋਨਾਂ ਜੀ?
ਨਹੀਂ ਭੈਣਾ,
ਇੱਕ ਮਿੰਟ, ਉਹ ਇਹੋ ਹੀ ਗੱਲ ਹੋਣੀ ਹੈ, ਜਦੋਂ ਤੁਹਾਡਾ ਮੁੰਡਾ ਜਾਊਗਾ ਉਹ ਵੀ ਪੈਸੇ ਪਾਊਗੀ, ਮੈਂ ਵੀ ਪਾਊਂਗਾ, ਇਕੱਠੇ ਕਰਦੇ ਤੇ ਮੁੰਡੇ ਤੇਰੇ ਨੂੰ ਅਸੀਂ ਬਾਹਰ ਘਲਾ ਦਾਂਗੇ। ਹੋਰ ਦੱਸ ਕੀ ਕਰਦੇ? ਹੁਣ ਜਿਹੜਾ ਆ ਕਰਜ਼ਾ ਲਿਆ, ਲੋਕਾਂ ਕੋਲ ਪੈਸੇ ਲਏ, ਉਹ ਅਸੀਂ ਥੋੜਾ
ਇਹ ਕਰਜ਼ਾ ਤੁਸੀਂ ਦੇਣਾ ਵਾ,
ਭਾਜੀ ਮੈਂ ਮੈਂ
ਲੈਣਾ।
ਅਸੀਂ ਨਹੀਂ ਦੇਣਾ ਕਰਜ਼ਾ ਤੁਹਾਡਾ।
ਕਿੱਥੋਂ ਲਾਵਾਂ ਦੱਸ, ਮੈਂ ਕਿੱਥੋਂ ਲਾਵਾਂ ਫਿਰ? ਕੱਲੀ ਨਹੀਂ ਕਰਜ਼ਾ ਸਾਨੂੰ ਕੀ ਦਿੱਤਾ ਜਿਹੜਾ ਅਸੀਂ ਇਕੱਲੇ ਕਰਜ਼ੇ?
ਇਹ ਹੁਣ ਸਾਨੂੰ ਨਹੀਂ ਪਤਾ ਕਿੱਥੋਂ ਲਾਉਣਾ ਤੁਸੀਂ।
ਸਾਡੇ ਤੇ ਜ਼ਿੰਮੇਵਾਰੀਆਂ ਸਾਰੀਆਂ ਤੁਸੀਂ ਪਾਤੀਆਂ ਸਾਰਿਆਂ ਨੂੰ।
ਇੱਕ ਮਿੰਟ, ਇੱਕ ਮਿੰਟ ਹੋਰ ਵੀ ਆ, ਤੁਸੀਂ ਜਾ ਕੇ ਉਹਨੂੰ ਪੁੱਛ ਲਓ। ਉਹ ਆਂਦਾ ਵੀ ਤੇਰਾ ਭਰਾ ਇਹ ਗੱਲ ਆਂਦਾ ਹੁੰਦਾ ਸੀ ਵੀ ਮੈਂ ਪੈਲੀ ਲਿਖ ਦੂੰ ਤੈਨੂੰ, ਮੈਂ ਪੈਲੀ ਲਿਖ ਦੂੰ ਤੈਨੂੰ। ਮੈਂ ਤੇ ਉਹਨੂੰ ਗੁੱਸੇ ਆ ਵੀ ਤੂੰ ਕਿਉਂ ਪੈਸੇ ਦੇਈ ਗਿਆ, ਜਦੋਂ ਤੈਨੂੰ ਪਤਾ ਵੀ ਬੰਦਾ ਉਹ ਸ਼ਰਾਬੀ ਖਰਾਬੀ ਸਾਡਾ, ਤੂੰ ਕਿਉਂ ਪੈਸੇ ਦਿੱਤੇ?
ਭਾਜੀ ਹੁਣ ਚਲਾ ਗਿਆ ਤੇ ਤੁਸੀਂ ਸਾਰੇ ਗੱਲਾਂ ਕਰਨ ਲੱਗ ਪਏ ਨੇ। ਜਦੋਂ ਜਿੰਦਾ ਸੀ ਉਦੋਂ ਨਹੀਂ ਤੁਸੀਂ ਮੰਗਣ ਆਏ ਕੋਈ ਵੀ, ਵੀ ਜਦੋਂ ਪੈਸਾ ਤੇ
ਤੇ ਉਦੋਂ ਉਹਨੂੰ ਕੀ ਕਹਿਣਾ? ਉਹ
ਉਦੋਂ
ਹੁਣ ਤੇ ਤੁਸੀਂ ਨਿੱਕਾ
ਉਹ ਰੁਕਦਾ ਸੀ ਕਿਸੇ ਦੇ।
ਕਿਸੇ ਨੂੰ ਪਤਾ ਹੀ ਨਹੀਂ ਕਿੱਥੋਂ ਲਿਆਉਂਦਾ ਪੈਸੇ।
ਨਿੱਕਾ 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 ਹਿਸਾਬ ਸਾਨੂੰ ਤੁਸੀਂ ਦੇਣ ਦੇ ਹੋ।
ਨਹੀਂ, ਉਦੋਂ ਕਿਸੇ ਨੂੰ ਪਤਾ ਥੋੜੀ ਕਿੱਥੋਂ ਪੈਸੇ ਲਿਆਉਂਦਾ ਵਾ।
ਜੇ ਉਦੋਂ ਪਤਾ ਸੀ ਸ਼ਰਾਬ ਪੀਂਦਾ ਸੀ ਤਾਂ ਉਹਨੂੰ ਦੱਸਿਆ ਨਹੀਂ ਤੁਹਾਨੂੰ ਪਹਿਲਾਂ ਵੀ ਇੰਨੇ ਲੱਖਾਂ ਰੁਪਏ ਉਹਦੇ ਤੇ ਚੜ ਗਿਆ। ਅਸੀਂ ਮਾਂ ਪੁੱਤਰ ਨੇ ਹੁਣ ਕੀ ਕਰਨਾ ਦੱਸ,
ਸਾਨੂੰ ਨਹੀਂ ਪਤਾ, ਸਾਨੂੰ ਹੁਣ ਪਤਾ ਲੱਗਾ ਵਾ, ਸਾਨੂੰ ਨਹੀਂ ਪਤਾ ਲੱਗਾ।
ਤੇ ਇੱਕ ਮਿੰਟ ਹੋਰ ਆ ਭਰਜਾ, ਇਹ ਨਹੀਂ ਹੁਣ ਭਰਜਾਈ ਤੈਨੂੰ ਨਹੀਂ ਪਤਾ ਵੀ ਉਹ ਕਿੱਥੋਂ ਪੈਸੇ ਲਿਆਉਣ ਡਿਆ, ਕਿੱਥੋਂ ਮੈਂ ਅਸੀਂ ਕਿੱਥੋਂ ਖਾਣ ਡਏ ਆ?
ਕਿੱਥੋਂ ਦਈਏ ਅਸੀਂ? ਕੀ ਸਾਨੂੰ ਘਰ ਚੋਂ ਦਿੱਤਾ ਕੀ ਤੁਸੀਂ?
ਉਹਨੂੰ ਪੁੱਛਣਾ ਤੇ ਚਾਹੀਦਾ ਸੀ ਨਾ।
ਆਹੋ, ਉਦੋਂ ਤੇ ਭਾਜੀ ਮੌਜਾਂ ਲੁੱਟਦਾ ਰਿਹਾ ਹੈ, ਸ਼ਰਾਬ ਪੀ ਪੀ। ਹੁਣ ਅਸੀਂ ਥੋੜੀ ਤੇ ਕਰਜ਼ਾ ਦੇਣਾ ਵਾ।
ਤੇ ਉਹਨੇ ਸਾਂਝੇ ਘਰ ਚੋਂ ਕੀ ਖੱਟਿਆ ਫਿਰ? ਕੀ ਖੱਟਿਆ ਉਹਨੇ ਸਾਂਝੇ ਘਰ ਵਿੱਚੋਂ ਫਿਰ ਦੱਸੋ ਤੁਸੀਂ ਮੈਨੂੰ, ਉਹਨੂੰ ਕੀ ਮਿਲਿਆ, ਕੀ ਮਿਲਿਆ ਉਹਨੂੰ ਸਾਂਝੇ ਘਰ ਵਿੱਚ?
ਸਭ ਕੁਝ ਹੀ ਮਿਲਦਾ ਰਿਹਾ, ਸਭ ਕੁਝ ਹੀ ਮਿਲਦਾ ਰਿਹਾ ਵਾ।
ਨਹੀਂ, ਕੁਛ ਨਹੀਂ ਮਿਲਿਆ,
ਅੱਜ
ਦੱਸਿਓ ਭਾਜੀ।
ਕੁਛ ਨਹੀਂ ਮਿਲਿਆ ਤੁਹਾਨੂੰ, ਕੁਛ ਨਹੀਂ ਮਿਲਿਆ।
ਨਹੀਂ ਗੱਲਾਂ ਤੁਸੀਂ ਸਾਰੇ ਕਰਨ ਲੱਗ ਪਏ ਹੋ।
ਪਤਾ ਕੀ ਗੱਲ ਆ, ਮੇਰੇ ਸਿਰ ਤੇ ਜ਼ਿੰਮੇਵਾਰੀ ਸੀ ਨਾ, ਆਹ ਵੇਖੋ ਮੇਰੇ ਆਇਆ ਹੱਥ ਖੜੇ। ਹੁਣ ਆਪੋ ਆਪਣੀ ਜ਼ਿੰਮੇਵਾਰੀਆਂ ਸੰਭਾਲੋ ਤੁਸੀਂ ਆਪੇ, ਆਪਣਾ ਕਰੋ ਤੇ ਆਪਣਾ ਖਾਓ। ਮੇਰੇ ਹੱਥ ਖੜੇ ਜੀ ਆ।
ਆਹ ਦੇਖ ਸਿਆਣਾ ਬਿਆਣਾ ਬੰਦਾ ਕੀ ਕਹਿ ਕੇ ਗਿਆ ਹੈ।
ਤੇ ਸਿਆਣਾ ਬਿਆਣੇ ਨੇ ਸੱਚ ਹੀ ਕਿਹਾ ਵਾ, ਜੋ ਕੁਝ ਹੋਇਆ ਉਹੀ ਕਿਹਾ ਵਾ।
ਉਹਨੇ ਕੀ ਕਿਹਾ ਮੈਨੂੰ ਪਹਿਲਾਂ ਦੱਸ। ਇਹ
ਸਭ ਕੁਝ ਠੀਕ ਹੀ ਕਿਹਾ ਵਾ, ਤੁਸੀਂ ਹੁਣ ਜੋ ਮਰਜ਼ੀ ਕਹੀ ਜਾਓ ਭਾਵੇਂ।
ਅੱਜ ਸਾਰੇ ਤੁਸੀਂ ਰਲ ਗਏ ਹੋ, ਗੱਲਾਂ ਤੁਸੀਂ ਸਾਰੇ ਕਰਦੇ ਹੋ, ਸਾਰੇ ਮੈਂ ਕਿਹਾ ਉੱਚੇ ਹੋ ਗਏ ਤੁਸੀਂ ਤੇ ਜ਼ਿੰਮੇਵਾਰੀਆਂ ਸਾਡੇ ਸਿਰ ਤੇ ਤੁਸੀਂ ਪਾਤੀਆਂ।
ਅਸੀਂ ਨਹੀਂ ਰਲੇ, ਅਸੀਂ ਨਹੀਂ ਰਲੇ। ਜਿਹੜਾ ਭੈਣਾ ਖਾਦਾ ਲੈ ਲਿਆ, ਉਹ ਕਿਸੇ ਨੇ ਥੋੜੀ ਦੇਣਾ ਵਾ। ਉਹ ਵਿਚਾਰਾ ਕੀ ਕਰੇ, ਉਹਨੇ ਬਥੇਰੀਆਂ ਜ਼ਿੰਮੇਵਾਰੀਆਂ ਭੁਗਤਾਈਆਂ ਸਾਡੀਆਂ, ਬੜੀਆਂ ਭੁਗਤਾਈਆਂ ਵਾ।
ਕਿੰਨੀਆਂ ਕੁ ਜ਼ਿੰਮੇਵਾਰੀਆਂ ਉਹਨੇ ਭੁਗਤਾਈਆਂ ਤੁਹਾਡੇ ਨਾਲ, ਕਿੰਨੀਆਂ ਭੁਗਤਾਈਆਂ ਦੱਸੀ ਜਰਾ ਤੂੰ। ਗੱਲਾਂ ਤੁਸੀਂ ਇੰਨੀਆਂ ਨਹੀਂ ਹੁਣ ਕਰਨ ਲੱਗ ਪਏ ਹੋ, ਅੱਜ ਸਾਰੇ ਤੁਸੀਂ ਇਕੱਠੇ ਹੋ ਗਏ ਤੇ ਗੱਲਾਂ ਕਰਨ ਨੂੰ। ਹੂੰ
ਮੰਮੀ ਆ ਪਾ ਦੇ ਰੁਮਾਲ ਜੂੜੇ।
ਇਹਨੂੰ ਵੀ ਮਾੜੀ ਮੋਟੀ ਅਕਲ ਦੇ ਦੇ ਥੋੜੀ ਜਿਹੀ।
ਇਹਨੂੰ ਅਕਲ ਕੀ ਦਵਾਂ?
ਪਿਓ ਨੇ ਤਾਂ ਕੋਈ ਸਵਾਰਿਆ ਨਹੀਂ, ਇਹਨੂੰ ਹੀ ਅਕਲ ਦੇ ਦੇ ਥੋੜੀ ਜਿਹੀ।
ਇਹਦੀ ਗੱਲ ਕਰਨ ਦੀ ਕੋਈ ਲੋੜ ਨਹੀਂ ਤੇ ਨਾ ਹੀ ਇਹਨੂੰ ਜ਼ਿੰਮੇਵਾਰੀਆਂ ਦੇਣੀਆਂ। ਇਹਦੀ ਇਹਦੀ ਮਾਂ ਬੈਠੀ ਦੀ ਹੈ ਗੱਲ ਕਰਨ ਨੂੰ।
ਗੱਲ ਕਿਉਂ ਨਹੀਂ ਕਰਨੀ? ਗੱਲ ਤੇ ਤੂੰ ਕਰਨ ਨਹੀਂ ਦਿੰਦੀ ਕਿਸੇ ਨੂੰ ਹੈ।
ਨਹੀਂ, ਇਹਨੂੰ ਇਹਦੀਆਂ ਜ਼ਿੰਮੇਵਾਰੀਆਂ ਕਾਹਦੀਆਂ ਦੇਣੀਆਂ ਤੂੰ ਦੱਸੀ।
ਸੱਚੀ ਮੈਂ ਕਹਿਤਾ ਤੁਹਾਨੂੰ?
ਕਿਆ ਬਥੇਰਾ ਕੁਛ।
ਬਹਿ ਤੂੰ ਇੱਥੇ ਕਰਨ ਬੜਾ ਕੁਛ ਹੋਇਆ ਈ। ਤਾਇਆ ਵੀ ਸੁਣਾ ਗਿਆ ਈ, ਇਹ ਵੀ ਸੁਣਾਉਣ ਦੇ ਨਹੀਂ ਤੇ ਪ- ਇਹ ਦੇਖ ਸਾਨੂੰ ਇਹਨੇ ਜੁਮੇ
ਮੈਂ ਤੇ ਲੜਾਈ ਸੁਣ ਕੇ ਆਈ ਆ, ਮੈਂ ਲੜਨ ਥੋੜੀ ਆਈ ਤੁਹਾਡੇ ਨਾਲ।
ਤੇ ਲੜਨ ਹੀ ਆਈ ਆਂ, ਹੋਰ ਕੀ ਕਰਨ ਆਈ ਆਂ ਤੂੰ?
ਨਹੀਂ, ਮੈਂ ਨਹੀਂ ਲੜਦੀ ਤੁਹਾਡੇ ਨਾਲ।
ਦੱਸੀ ਜਰਾ ਕੀ ਕਰਨ ਆਈ ਆਂ ਤੂੰ?
ਨਾ, ਅਸੀਂ ਨਹੀਂ ਲੜਦੇ ਹੈਗੇ।
ਹਾਂ, ਲੜਨ ਹੀ ਆਈ ਹੋ ਤੁਸੀਂ ਸਾਰੇ ਜਿੰਨੇ ਇਹ ਟੋਲਾ ਬਣਾ ਕੇ ਮੇਰੇ ਘਰ ਲੜਨ ਹੀ ਆਏ ਹੋ, ਹੋਰ ਕੀ ਕਰਨਗੇ ਤੁਸੀਂ?
ਨਹੀਂ, ਅਸੀਂ ਨਹੀਂ ਲੜਨਾ ਹੈਗੇ, ਅਸੀਂ ਨਹੀਂ ਲੜਨਾ ਇਹ।
ਮੈਂ ਹੁਣੇ ਭੈਣ ਨੂੰ ਭੈਣ ਨੂੰ ਫੋਨ ਲਾ ਕੇ ਦੱਸਦਾ ਚਾਚੀ ਲੜਨ ਕਿੱਦਾਂ।
ਗੱਲਾਂ ਕਰਨ।
ਮੈਂ ਹੁਣੇ ਦੱਸਦਾ ਭੈਣ।
ਬਸ ਠੀਕ ਆ, ਪਹੁੰਚਾ ਦੇ ਭੈਣ ਤੱਕ ਗੱਲਾਂ। ਆਹ ਕੰਮ ਤੁਹਾਨੂੰ ਆਉਂਦਾ ਵਾ, ਦਵਾ ਦਵ ਫੋਨ ਲਾ ਲਓ ਤੁਸੀਂ।
ਕਿਤੇ ਅਮ, ਦੱਸਦੀ ਰਹੀ ਆ ਮੈਨੂੰ ਫੋਨ ਕਰ ਕਰਕੇ।
ਮਨਪ੍ਰੀਤ ਦਾ ਰੋਣ ਏਦਾਂ ਰੋਣ ਰੋਣੇ ਰੋਣ ਦਾ ਕੋਈ ਫਾਇਦਾ ਨਹੀਂ ਆ। ਮੂੰਹ ਬੰਦ ਫੇਰ ਹੀ ਹੁੰਦੇ ਆ ਜੇ ਬੰਦਾ ਮਿਹਨਤ ਕਰਕੇ ਨਾ ਤੇ ਬੰਦਾ ਕਰਕੇ ਵਿਖਾ ਲੇ ਕੋ। ਜੇ ਆਪਾਂ ਹੁਣ ਲਾਮਾ ਦੇਵਾਂਗੇ ਤਾਏ ਨੂੰ ਹਨਾ, ਤੇ ਕੋਈ ਫਾਇਦਾ ਤਾਂ ਨਹੀਂ। ਉਹਦੇ ਕੋਲ ਹੈਗੇ ਪੈਸੇ ਲੈ ਲਿਆ।
ਹੂੰ।
ਇਹ ਕੋਈ ਮਿਹਣਾ ਖੜਾ ਕਿਸੇ ਨੂੰ?
ਨਹੀਂ, ਉਹ ਤੇ ਨਹੀਂ ਸਾਨੂੰ ਕੋਈ ਗੁੱਸਾ ਹੈਗਾ, ਜੋ ਮਰਜ਼ੀ ਲੈਣ ਆਪਣੇ ਘਰ ਰਾਜੀ ਖੁਸ਼ੀ ਰਹਿਣ, ਸਾਨੂੰ ਥੋੜਾ ਸਾੜਾ ਹੈਗਾ ਵਾ। ਬਸ ਇਹੋ ਹੀ ਹੁੰਦਾ ਵਾ ਵੀ ਚੱਲ ਨਿਆਣੇ ਦਾ ਸਾਥ ਦੇਣ ਵੀ ਆਪਣਾ ਸਮਝ ਕੇ ਕੱਲ ਨੂੰ ਮੋੜੂਗਾ ਹੀ ਪੈਸੇ, ਏਡਾ ਤਾਂ ਨਹੀਂ ਆ ਵੀ ਮਾਰ ਲੈਣ ਲੱਗਾ।
ਸਾਥ ਸੂਥ ਨਹੀਂ ਕੋਈ ਦਿੰਦਾ ਹੁੰਦਾ।
ਹੂੰ।
ਜਿੱਥੋਂ ਆਸ ਹੋਏ ਨਾ ਪੈਸੇ ਵਾਪਸ ਹੋਣ ਦੀ, ਉਹਨੂੰ ਆ ਦਿੰਦਾ ਹੁੰਦਾ ਸਾਥ।